Hello and welcome my dear students. I hope that you all are doing good ਰਜੇ। ਸੋ ਜਿਵੇਂ ਕਿ ਇਸ ਵਾਰ ਉਮੀਦ ਕੀਤੀ ਜਾ ਰਹੀ ਸੀ ਕਿ School of Eminence and Meritorious School ਦਾ ਜੋ ਐਂਟਰੈਂਸ ਐਗਜ਼ਾਮ ਹੋਏਗਾ, ਉਹ ਕੰਬਾਈਨ ਹੋਏਗਾ। ਸੋ ਇਸ ਲਈ ਇਹਨਾਂ ਨੇ ਸਪੈਸੀਫਿਕਲੀ ਇੱਥੇ ਮੈਂਸ਼ਨ ਕਰ ਦਿੱਤਾ ਹੈ joint entrance test for admission in School of Eminence slash ਦੇ ਵਿੱਚ ਮੈਰੀਟੋਰੀਅਸ ਸਕੂਲ, ਯਾਨੀ ਕਿ ਇਸ ਵਾਰ ਸਕੂਲ ਆਫ ਐਮੀਨੈਂਸ ਤੇ ਮੈਰੀਟੋਰੀਅਸ ਸਕੂਲ ਦਾ ਇੱਕੋ ਇੱਕ ਪੇਪਰ ਲਿਆ ਜਾਏਗਾ, ਸੇਮ ਪੇਪਰ ਲਿਆ ਜਾਏਗਾ। ਉਹਦੇ ਵਿੱਚੋਂ ਜਿਹੜੇ ਵੀ ਬੱਚੇ ਮੈਰੀਟੋਰੀਅਸ 'ਚ ਜਾਣਾ ਚਾਹੁੰਦੇ ਉਹ ਮੈਰੀਟੋਰੀਅਸ ਸਕੂਲ 'ਚ ਚਲੇ ਜਾਣਗੇ ਤੇ ਜਿਹੜੇ ਬੱਚੇ ਸਕੂਲ ਆਫ ਐਮੀਨੈਂਸ ਦੇ ਵਿੱਚ ਜਾਣਾ ਚਾਹੁੰਦੇ ਆ, ਉਹ ਸਕੂਲ ਆਫ ਐਮੀਨੈਂਸ ਦੇ ਵਿੱਚ ਚਲੇ ਜਾਣਗੇ। ਇਹਨਾਂ ਨੇ ਕੀ ਕੀਤਾ? ਮੈਰੀਟੋਰੀਅਸ ਦਾ ਸਿਲੇਬਸ ਕੰਪਲੀਟਲੀ ਚੇਂਜ ਕਰਤਾ। ਜਿਵੇਂ ਕਈ ਵਾਰੀ ਹੁੰਦਾ ਕਿ ਚਲੋ ਥੋੜਾ ਜਿਹਾ ਸਕੂਲ ਆਫ ਐਮੀਨੈਂਸ ਨੂੰ ਬਦਲਤਾ, ਥੋੜਾ ਜਿਹਾ ਮੈਰੀਟੋਰੀਅਸ ਸਕੂਲ ਨੂੰ ਬਦਲਤਾ, ਇੱਕ ਨਿਊ ਸਿਲੇਬਸ ਤਿਆਰ ਕਰਤਾ। ਨਹੀਂ, ਇਹਨਾਂ ਨੇ ਮੈਰੀਟੋਰੀਅਸ ਸਕੂਲ ਦਾ ਸਿਲੇਬਸ ਜਮਾ ਹੀ ਖਤਮ ਕਰਕੇ ਸਾਰਾ ਸਕੂਲ ਆਫ ਐਮੀਨੈਂਸ ਦਾ ਹੀ ਚੱਕਿਆ ਈ। ਸੋ ਸਾਰਾ ਕੁਝ ਇਸ ਵਾਰ ਸਕੂਲ ਆਫ ਐਮੀਨੈਂਸ ਦਾ, ਜਿਵੇਂ ਪਿਛਲੀ ਵਾਰੀ ਪੇਪਰ ਹੋਇਆ ਸੀ, ਉਹਦੇ ਹਿਸਾਬ ਨਾਲ ਹੋਏਗਾ। ਸੋ ਰਾਜੇ, ਤੁਹਾਨੂੰ ਇਹਦੇ ਵਿੱਚ ਇੱਕ ਚੀਜ਼ ਦੱਸ ਦਈਏ, ਤੁਹਾਡੀ REGISTRATION ਕਿਉਂਕਿ ਓਪਨ ਹੋ ਚੁੱਕੀ ਹੈ। ਜਦੋਂ ਤੁਸੀਂ ਇੱਥੇ REGISTRATION ਦੇ ਉੱਪਰ ਕਲਿੱਕ ਕਰੋਗੇ ਨਾ, ਤੁਸੀਂ ਰਾਜੇ ਇੱਥੇ REGISTRATION ਦੇ ਉੱਪਰ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਕੁਝ ਇਦਾਂ ਦਾ ਇੰਟਰਫੇਸ ਆਏਗਾ ਜਿੱਥੇ ਤੁਸੀਂ ਆਪਣੀ ਡਿਟੇਲ ਫਿਲ ਕਰਨੀ ਹੈ, ਠੀਕ ਹੈ। ਤੁਸੀਂ ਇੱਥੇ ਕੀ ਕਰਨਾ ਹੈ? ਜਿਹੜੀ ਫਰਸਟ ਆਪਸ਼ਨ ਹੈ, select admission, select class for admission, ਇੱਥੇ ਜਾ ਕੇ ਤੁਸੀਂ ਆਪਣੀ ਕਲਾਸ ਚੂਜ਼ ਕਰਨੀ ਹੈ ਜਿੱਥੇ ਤੁਸੀਂ ਐਡਮਿਸ਼ਨ ਲੈਣੀ ਹੈ। ਅਗਰ ਤੁਸੀਂ ਅੱਠਵੀਂ ਦੇ ਪੇਪਰ ਦੇ ਰਹੇ ਹੋ ਤਾਂ ਤੁਸੀਂ ਨੌਵੀਂ ਚੂਜ਼ ਕਰੋਗੇ ਔਰ ਅਗਰ ਤੁਸੀਂ ਦਸਵੀਂ ਚੋਂ ਤਾਂ ਤੁਸੀਂ ਗਿਆਰ੍ਹਵੀਂ ਚੂਜ਼ ਕਰੋਗੇ। ਫਿਰ ਰਜੇ ਤੁਸੀਂ ਆਪਣਾ ਬੋਰਡ ਸਿਲੈਕਟ ਕਰਨਾ, ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਬੱਚੇ ਹੋ, ਸੀਬੀਐਸਈ ਦੇ ਬੱਚੇ ਹੋ, ਆਈਸੀਐਸਈ ਦੇ ਬੱਚੇ ਹੋ ਜਾਂ ਫਿਰ ਕਿਸੇ ਹੋਰ ਬੋਰਡ ਦੇ ਬੱਚੇ ਹੋ। ਉਸ ਤੋਂ ਬਾਅਦ ਬੇਟਾ ਤੁਸੀਂ ਨੇ ਅੱਗੇ ਜਾ ਕੇ ਕੀ ਕਰਨਾ ਹੈ? ਇੱਥੇ I think ਆਪਣੇ ਸਕੂਲ ਦਾ ਨੇਮ ਭਰਨਾ ਹੋਏਗਾ। ਹਾਂ, ਟੈਂਥ ਕਲਾਸ ਦਾ ਬੋਰਡ ਰੋਲ ਨੰਬਰ ਹੈ। ਉਸ ਤੋਂ ਬਾਅਦ ਸਕੂਲ ਦਾ ਕੋਡ ਜਾਂ ਯੂਡੀਆਈਐਸਸੀ ਕੋਡ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਆਪਣੇ ਸਕੂਲ ਤੋਂ ਪਤਾ ਚੱਲ ਜਾਣਗੀਆਂ। ਅਗਰ ਤੁਹਾਨੂੰ ਕੋਈ ਇਨਫੋਰਮੇਸ਼ਨ ਨਹੀਂ ਪਤਾ ਤਾਂ ਤੁਸੀਂ ਉਹਨਾਂ ਤੋਂ ਪੁੱਛ ਸਕਦੇ ਹੋ। ਬੇਟਾ, ਮੇਨ ਫੋਕਸ ਇਹ ਵਾਲੀ ਚੀਜ਼ ਤੇ ਕਰੋ। ਇੱਥੇ ਕੀ ਲਿਖਿਆ ਹੋਇਆ? School type in which student want to take admission. ਤੁਸੀਂ ਕਿਹੜੇ ਸਕੂਲ 'ਚ ਐਡਮਿਸ਼ਨ ਲੈਣਾ ਚਾਹੁੰਦੇ ਹੋ? ਕੀ ਤੁਸੀਂ ਮੈਰੀਟੋਰੀਅਸ 'ਚ ਦਾਖਲਾ ਲੈਣਾ ਚਾਹੁੰਦੇ ਹੋ, ਕੀ ਤੁਸੀਂ ਸਕੂਲ ਆਫ ਐਮੀਨੈਂਸ 'ਚ ਲੈਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਕੀ ਦੋਨਾਂ 'ਚ ਲੈਣਾ ਚਾਹੁੰਦੇ ਹੋ? ਤਾਂ ਰਜੇ ਕਈ ਬੱਚੇ ਜਿਨ੍ਹਾਂ ਨੂੰ ਹੁੰਦਾ ਕਿ ਅਸੀਂ ਤਾਂ ਮੈਰੀਟੋਰੀਅਸ 'ਚ ਹੀ ਜਾਣਾ, ਉਹ ਕੱਲਾ ਮੈਰੀਟੋਰੀਅਸ ਨਾ ਭਰਨ। ਸਾਰੇ ਹੀ ਬੱਚੇ ਇਹਦੇ ਵਿੱਚ ਜਿਹੜੀ ਹੈਗੀ ਆ ਆਪਸ਼ਨ ਬੋਥ ਚੂਜ਼ ਕਰ ਲੈਣ, ਸੋ that ਤੁਹਾਡੀ ਜਿੱਧਰ ਵੀ ਨਾ ਤੁਹਾਡੀ ਜਿੱਧਰ ਪੇਪਰ ਕਲੀਅਰ ਹੋ ਗਿਆ, ਉਧਰਲੀ ਸਾਈਡ ਤੁਸੀਂ ਐਡਮਿਸ਼ਨ ਲੈ ਸਕੋ। ਸੋ ਇਸ ਲਈ ਤੁਸੀਂ ਨੇ ਬੋਥ ਵਾਲੀ ਆਪਸ਼ਨ ਹੀ ਚੂਜ਼ ਕਰਨੀ ਹੈ, ਚਾਹੇ ਤੁਸੀਂ ਮੈਰੀਟੋਰੀਅਸ 'ਚ ਜਾਣਾ ਚਾਹੁੰਦੇ ਹੋ, ਚਾਹੇ ਸਕੂਲ ਆਫ ਐਮੀਨੈਂਸ 'ਚ ਜਾਣਾ ਚਾਹੁੰਦੇ ਹੋ। ਜਦੋਂ ਪੇਪਰ ਇੱਕੋ ਹੀ ਹੋ ਰਿਹਾ, ਫਿਰ ਆਪਾਂ ਕਿਉਂ ਨਹੀਂ ਭਰਨਾ, ਹਨਾ? ਸੋ ਫਿਰ ਜ਼ਰੂਰ ਭਰਿਓ। ਜਿਹੜੀ ਆਹ ਬੋਥ ਵਾਲੀ ਆਪਸ਼ਨ ਹੈ, ਤੁਸੀਂ ਇਹਨੂੰ ਹੀ ਜਿਹੜਾ ਹੈਗਾ ਕਲਿੱਕ ਕਰਿਓ। ਉਸ ਤੋਂ ਬਾਅਦ ਰਜੇ ਹੈੱਡ ਆਫ the house, ਇਹ ਸਾਰੀਆਂ ਚੀਜ਼ਾਂ ਤੁਸੀਂ ਮੈਂਸ਼ਨ ਕਰਨੀਆਂ ਨੇ। ਆਪਣੀ ਈਮੇਲ ਆਈਡੀ ਦੇ ਕੇ ਪੇਰੈਂਟਸ ਦਾ ਜਿਹੜਾ ਮੋਬਾਈਲ ਨੰਬਰ ਦੇਣਾ ਹੈ। ਫਿਰ ਤੁਸੀਂ ਇੱਥੇ ਜਿਹੜਾ ਪਾਸਵਰਡ ਵਗੈਰਾ ਸੈੱਟ ਕਰੋਗੇ, ਕਨਫਰਮ ਪਾਸਵਰਡ ਕਰਕੇ REGISTRATION ਕਰਵਾ ਸਕਦੇ ਹੋ, ਠੀਕ ਹੈ। ਤੁਸੀਂ ਸਾਡਾ ਜਿਹੜਾ ਟੈਲੀਗ੍ਰਾਮ ਗਰੁੱਪ ਹੈ ਮੈਰੀਟੋਰੀਅਸ ਸਟੂਡੈਂਟ ਓਨਲੀ, ਉਹਨੂੰ ਤੁਸੀਂ ਜੁਆਇਨ ਕਰੋ। ਇਹ ਸਾਡਾ ਜਿਹੜਾ ਹੈਗਾ ਤੁਹਾਨੂੰ ਆਪਾਂ ਇੱਥੇ ਦਿਖਾ ਦਿੰਦੇ ਹਾਂ। ਅਗਰ ਤੁਹਾਨੂੰ REGISTRATION ਸੰਬੰਧੀ ਕੋਈ ਵੀ ਪ੍ਰੋਬਲਮ ਆ ਰਹੀ ਹੈ ਤਾਂ ਤੁਸੀਂ ਸਾਨੂੰ ਜਿਹੜਾ ਹੈਗਾ ਇਹ ਤੇ ਮੈਸੇਜ ਕਰ ਸਕਦੇ ਹੋ। ਜਿੱਥੇ ਵੀ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਹੋਈ, ਅਸੀਂ ਖੁਦ ਹੈਂਡਲ ਕਰਾਂਗੇ। ਸੋ ਜ਼ਰੂਰ ਤੁਸੀਂ ਦੋਨਾਂ ਹੀ ਪੇਪਰਾਂ ਨੂੰ ਭਰੋ ਔਰ ਸਿਲੇਬਸ ਤੁਹਾਨੂੰ ਆਲਰੇਡੀ ਦੱਸ ਦਿੱਤਾ ਹੈ ਕਿ ਸਕੂਲ ਆਫ ਐਮੀਨੈਂਸ the Ki Ki syllabus ਹੈ। ਬਾਕੀ ਜਿਹੜੀ ਇਨਫੋਰਮੇਸ਼ਨ ਹੈ, ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ।